ਘਰੋਂ ਅਗਵਾ ਕਰਕੇ ਜਬਰ ਜਨਾਹ ਕਰਨ ਦੇ ਮਾਮਲੇ ਵਿੱਚ ਆਇਆ ਨਵਾਂ ਮੋੜ। ਪੀੜਤ ਨੌਜਵਾਨ ਤੇ ਪਰਿਵਾਰ ਆਇਆ ਕੈਮਰੇ ਸਾਹਮਣੇ। ਕੁੜੀ ਦੇ ਮਿਲਣ ਵਾਲੀ CCTV footage ਵੀ ਆਈ ਸਾਹਮਣੇ, ਹੋ ਗਏ ਵੱਡੇ ਖੁਲਾਸੇ। ਬੀਤੇ ਦਿਨੀ ਥਾਣਾ ਮਮਦੋਟ ਅੰਦਰ ਪੈਂਦੇ ਇੱਕ ਪਿੰਡ ਵਿੱਚ ਇੱਕ ਲੜਕੀ ਵੱਲੋਂ ਉਸ ਨੂੰ ਅਗਵਾ ਕਰਕੇ ਪਿਸਤੌਲ ਦੀ ਨੋਕ ਤੇ ਜਬਰ ਜਨਾਹ ਕਰਨ ਤੇ ਫਿਰ ਪਿੰਡ ਬਾਹਰ ਸੁੱਟ ਜਾਣ ਦੇ ਇਲਜ਼ਾਮਾਂ ਤਹਿਤ ਦੋ ਮੁੰਡਿਆਂ ਤੇ ਕਥਿਤ ਤੌਰ ਤੇ ਜਬਰ ਜਨਾਹ ਕਰਨ ਦਾ ਮਾਮਲਾ ਪੁਲਿਸ ਨੇ ਦਰਜ ਕੀਤਾ ਸੀ। ਪਰ ਉਸ ਤੋਂ ਬਾਅਦ ਹੁਣ ਲੜਕਾ ਅਤੇ ਲੜਕੇ ਦੇ ਪਰਿਵਾਰ ਨੇ ਮੀਡੀਆ ਸਾਹਮਣੇ ਵੱਡੇ ਖੁਲਾਸੇ ਸਬੂਤਾਂ ਸਮੇਤ ਕਰਨ ਦਾ ਦਾਅਵਾ ਕੀਤਾ ਹੈ। ਪੀੜਤ ਨੌਜਵਾਨਾਂ ਦੇ ਪਰਿਵਾਰ ਨੇ ਕੈਮਰੇ ਅੱਗੇ ਆ ਕੇ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਉਕਤ ਲੜਕੀ ਦਾ ਸਾਡੇ ਪਰਿਵਾਰ ਦੇ ਨੌਜਵਾਨ ਨਾਲ ਰਿਲੇਸ਼ਨ ਸੀ, ਜਿਸ ਕਰਕੇ ਲੜਕੀ ਨੌਜਵਾਨ ਨੂੰ ਮਿਲਣ ਆਉਂਦੀ ਰਹੀ। ਉਹਨਾਂ ਕਿਹਾ ਕਿ ਜਿਸ ਦਿਨ ਦਾ ਵਕੂਆ ਬਣਾਇਆ ਗਿਆ ਕਿ ਸਾਡੀ ਲੜਕੀ ਨੂੰ ਅਗਵਾ ਕਰਕੇ ਪਿਸਤੌਲ ਦੀ ਨੋਕ ਤੇ ਰਾਤ ਜਬਰ ਜਨਾਹ ਕੀਤਾ ਹੈ, ਇਸ ਦਾ ਖੰਡਨ ਕਰਦਿਆਂ ਨੌਜਵਾਨ ਦੇ ਪਰਿਵਾਰ ਨੇ ਦੱਸਿਆ ਕਿ ਸਾਡੇ ਘਰੇ ਲੱਗੇ CCTV ਵਿੱਚ ਇਹ ਗੱਲ ਸਾਹਮਣੇ ਆ ਗਈ ਹੈ ਕਿ ਸਾਡਾ ਨੌਜਵਾਨ ਉਸ ਲੜਕੀ ਨੂੰ ਨਾ ਤਾਂ ਅਗਵਾ ਕਰਕੇ ਲਿਆਇਆ ਹੈ ਅਤੇ ਨਾ ਹੀ ਉਸ ਲੜਕੀ ਨੂੰ ਪਿਸਤੌਲ ਦੀ ਨੋਕ ਤੇ ਕੋਈ ਧਮਕੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਘਰ ਵਿੱਚ ਸੀ, ਜਦਕਿ ਉਕਤ ਲੜਕੀ ਉਹਨਾਂ ਦੇ ਘਰ ਚੱਲ ਕੇ ਆਈ ਹੈ, ਜਿਸ ਦਾ ਖੁਲਾਸਾ CCTV footage ਵਿੱਚ ਹੋਇਆ ਹੈ। ਪਰਿਵਾਰ ਨੇ CCTV footage ਦਿਖਾਉਂਦਿਆਂ ਹੋਇਆਂ ਇਹ ਵੀ ਦਾਅਵਾ ਕੀਤਾ ਹੈ ਕਿ ਲੜਕੀ ਸਾਡੇ ਘਰ ਆਈ ਹੈ ਤੇ ਲੜਕੀ ਲੜਕੇ ਕੋਲ ਕੁਝ ਘੰਟੇ ਰੁਕਣ ਤੋਂ ਬਾਅਦ ਫਿਰ ਚਲੀ ਜਾਂਦੀ ਹੈ, ਉਹ ਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਜਦਕਿ ਪੁਲਿਸ ਨੇ ਸਾਡੇ ਲੜਕੇ ਉੱਪਰ ਇੱਕ ਮਾਮਲਾ ਲੜਕੀ ਨੂੰ ਅਗਵਾ ਕਰਕੇ ਜਬਰ ਜਨਾਹ ਕਰਨ ਦਾ ਵੱਖ-ਵੱਖ ਧਾਰਾਵਾਂ ਤਹਿਤ ਦਰਜ ਕਰ ਦਿੱਤਾ ਹੈ। ਹੁਣ ਦੂਜੇ ਪਾਸੇ ਮੀਡੀਆ ਦੇ ਸਹਾਰੇ ਨਾਲ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤਾਂ ਜੋ ਸਾਡੇ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਨਾ ਹੋਵੇ। ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਲੜਕੀ ਲੜਕੇ ਦੋਨੋਂ ਇੱਕ ਦੂਜੇ ਨੂੰ ਪਹਿਲਾਂ ਤੋਂ ਹੀ ਰਿਲੇਸ਼ਨ ਵਿੱਚ ਸਨ, ਪਤਾ ਨਹੀਂ ਕਿਸ ਗੱਲ ਤੋਂ ਉਹਨਾਂ ਨੇ ਕਿਸੇ ਦੀ ਚੁੱਕ ਤੇ ਆ ਕੇ ਇਹ ਕਾਰਾ ਕਰ ਦਿੱਤਾ ਹੈ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਅਤੇ ਉੱਚ ਅਧਿਕਾਰੀਆਂ ਤੋਂ ਇਸ ਮਾਮਲੇ ਦੀ ਜਾਂਚ ਕਰਕੇ ਇਨਸਾਫ ਦੇਣ ਦੀ ਮੰਗ ਕੀਤੀ ਹੈ। ਹੁਣ ਆਲਮ ਇਹ ਹੈ ਕਿ ਪੀੜਤ ਪਰਿਵਾਰ ਇਸ ਗੱਲ ਤੋਂ ਹੈਰਾਨ ਹੈ ਕਿ ਉਹਨਾਂ ਕੋਲ ਕੋਈ ਪਿਸਤੌਲ ਵੀ ਨਹੀਂ ਹੈ, ਫਿਰ ਪਿਸਤੌਲ ਦੀ ਨੋਕ ਤੇ ਅਗਵਾ ਕਰਕੇ ਜਬਰ ਜਨਾਹ ਕਰਨ ਦਾ ਮਾਮਲਾ ਕਿਉਂ ਦਰਜ ਕੀਤਾ, ਜਦਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਸ ਲਈ ਇਸ ਮਾਮਲੇ ਦੀ ਸਹੀ ਇਨਕੁਆਇਰੀ ਕਰਕੇ ਅਸਲੀਅਤ ਸਾਹਮਣੇ ਲਿਆਈ ਜਾ ਸਕੇ। ਜਦਕਿ ਦੂਜੇ ਪਾਸੇ ਇਸ ਸੰਬੰਧੀ ਕਥਿਤ ਦੋਸ਼ਾਂ ਵਿੱਚ ਘਿਰੇ ਨੌਜਵਾਨ ਨੇ ਕੈਮਰੇ ਸਾਹਮਣੇ ਰਾਜ਼ ਖੋਲੇ, ਤੁਸੀਂ ਵੀ ਸੁਣ ਹੈਰਾਨ ਹੋ ਜਾਓਗੇ। ਨੌਜਵਾਨ ਨੇ ਕਿਹਾ ਕਿ ਕੁੜੀ ਨੇ ਮੇਰੇ ਨਾਲ ਧੱਕੇ ਨਾਲ ਫਰੈਂਡਸ਼ਿਪ ਕੀਤੀ ਹੈ, ਮੈਂ ਉਸ ਨੂੰ ਨਾ ਕੀਤੀ, ਪਰ ਉਸਨੇ ਮੈਨੂੰ ਆਪਣੇ ਜਾਲ ਵਿੱਚ ਫਸਾ ਲਿਆ, ਜਿਸ ਦੇ ਸਬੂਤ ਮੇਰੇ ਕੋਲ ਹਨ। ਮੈਂ ਉੱਚ ਅਧਿਕਾਰੀਆਂ ਤੋਂ ਮੰਗ ਕਰਦਾ ਹਾਂ ਕਿ ਇਸ ਪੂਰੇ ਮਸਲੇ ਦੀ ਗਹਿਰਾਈ ਨਾਲ ਜਾਂਚ ਹੋਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਸੁਖਚੈਨ ਸਿੰਘ।
ਇੱਕ ਵੀਡੀਓ ਚੱਲ ਰਹੀ ਹੈ ਚੈਨਲ ਤੇ, ਜਿਹਦੇ 'ਚ ਇੱਕ ਕੁੜੀ ਕਹਿ ਰਹੀ ਹੈ ਕਿ ਮੇਰੇ ਨੂੰ ਕਿਡਨੈਪ ਕਰਕੇ ਤੁਸੀਂ ਤੇ ਤੁਹਾਡਾ ਇੱਕ ਦੋਸਤ ਲੈ ਕੇ ਗਏ ਹੋ ਔਰ ਮੇਰੇ ਨਾਲ ਜਬਰ ਜਨਾਹ ਕੀਤਾ ਤੇ ਉਸ ਤੋਂ ਬਾਅਦ ਪਿੰਡ ਦੇ ਬਾਹਰ ਸੁੱਟ ਗਏ। ਇਹ ਪੂਰਾ ਮਸਲਾ ਹੈਗਾ ਕੀ ਆ?
ਗੱਲ ਭਾਜੀ ਇਦਾਂ ਹੈ ਕਿ ਇਹ ਸਭ ਦਰਅਸਲ ਝੂਠ ਹੈ, ਠੀਕ ਹੈ ਜੀ। ਨਾ ਕਿਡਨੈਪ ਦੀ ਗੱਲ ਆ, ਨਾ ਕੋਈ ਲੈਣਾ ਨਾ ਕੋਈ ਦੇਣਾ ਇਹਦਾ, ਠੀਕ ਹੈ ਜੀ। ਗੱਲ ਇਦਾਂ ਹੈ ਕਿ ਕੁੜੀ ਖੁਦ ਆਪ ਮਿਲਣ ਆਈ ਹੈ ਜੀ, ਠੀਕ ਹੈ ਜੀ। ਘਰੋਂ ਆਪ ਨਿਕਲਦੀ ਆ, CCTV record ਹੋ ਗਿਆ ਸਾਰਾ ਕੁਝ, ਠੀਕ ਹੈ ਜੀ। ਆਪ ਨਿਕਲਦੀ ਆ, ਉਹ ਤੋਂ ਬਾਅਦ ਮਤਲਬ ਕਿ ਕਿਤੇ ਬਾਹਰ ਰੂਮ 'ਚ ਕਿਤੇ ਬੈਠਦੇ ਆ, ਠੀਕ ਹੈ, ਗੱਲਬਾਤ ਹੁੰਦੀ ਹੈ ਸਾਰੀ, ਠੀਕ ਆ। ਉੱਥੋਂ ਜਾ ਕੇ ਫਿਰ ਘਰ ਵਾਪਸ ਆ ਜਾਂਦੇ ਆ, ਠੀਕ ਹੈ। ਕੁੜੀ ਉਹ ਤੋਂ ਬਾਅਦ ਇਕੱਲੀ ਆਉਂਦੀ ਹੈ ਘਰ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਮਤਲਬ ਕਿ ਘਰੇ ਜਾ ਕੇ ਕੁਛ ਇੱਦਾਂ ਦਾ ਮਾਮਲਾ ਦਰਜ ਕੀਤਾ ਜਾਏ ਕਿ ਰੇਪ ਕੇਸ ਬਣਾ ਦਿੱਤਾ ਗਿਆ ਮੇਰੇ 'ਤੇ, ਠੀਕ ਹੈ ਜੀ। ਇੱਕ ਮੇਰਾ ਬ੍ਰਦਰ ਹੈ, ਚਾਚੇ ਦਾ ਮੁੰਡਾ, ਠੀਕ ਹੈ, ਉਹਦੇ 'ਤੇ ਮਤਲਬ ਨਾਮ ਲਾ ਦਿੱਤਾ ਗਿਆ ਰੇਪ ਕੇਸ ਦਾ, ਇਹ ਉਹ, ਠੀਕ ਹੈ, ਬਹੁਤ ਕੁਛ ਕੀਤਾ ਗਿਆ, ਠੀਕ ਹੈ।
ਤੇ ਇਹ ਤੁਹਾਡੀ ਕਿੰਨੇ ਕੁ ਟਾਈਮ ਤੋਂ ਜਿਹੜੀ ਫਰੈਂਡਸ਼ਿਪ ਆ ਉਹਦੇ ਨਾਲ?
ਇਹ ਲਗਭਗ ਹੋ ਗਏ ਆ 1.5 ਮਹੀਨਾ ਹੋ ਗਿਆ ਜੀ। 1.5 ਮਹੀਨਾ ਹੋ ਗਿਆ, ਠੀਕ ਹੈ। ਉਹ ਵੀ ਕੁੜੀ ਦੇ ਥਰੂ ਕੀਤੀ ਗਈ ਹੈ ਜੀ।
ਅੱਛਾ,
ਕੁੜੀ ਨੇ ਕਿਹਾ ਕਿ ਕਰੋ, ਠੀਕ ਹੈ, ਨਹੀਂ ਤਾਂ ਮੇਰਾ ਕੋਈ ਇਹਦੇ ਵਿਚਾਰ ਨਹੀਂ ਸੀਗੇ।
ਕਿਸੇ ਹੋਰ ਕੁੜੀ ਨੇ ਕਿਹਾ?
ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਕਿੰਨੀ ਕੁ ਵਾਰੀ ਮਿਲੇ ਸੀਗੇ?
ਅਸੀਂ 2 ਵਾਰ ਮਿਲੇ ਸੀਗੇ। ਹਾਂਜੀ।
ਹੁਣ ਜਿਹੜੀ CCTV ਆ ਰਹੀ ਆ, ਜਿਸ ਦਾ ਰਾਤ ਕਿਹਾ ਜਾ ਰਿਹਾ ਵੀ ਉਸ ਰਾਤ ਨੂੰ ਤੁਸੀਂ ਉਹਨੂੰ ਘਰੋਂ ਚੱਕਦੇ ਹੋ, ਉਹ ਬਾਥਰੂਮ ਕਰਨ ਨਿਕਲਦੀ ਆ ਤੇ ਉਦੋਂ ਤੁਸੀਂ ਚੱਕਦੇ ਜੇ।
ਹਾਂਜੀ।
ਉਦੋਂ ਤੁਸੀਂ ਉਹਨੂੰ ਚੱਕ ਕੇ ਲਿਆਉਂਦੇ ਜੇ?
ਨਹੀਂ ਜੀ, ਖੁਦ ਆਉਂਦੀ ਹੈ ਲੜਕੀ ਆਪ।
ਕੁੜੀ ਤੁਹਾਡੇ ਕੋਲ ਖੁਦ ਆਉਂਦੀ ਆ?
ਹਾਂਜੀ, ਖੁਦ ਆਉਂਦੀ ਹੈ ਜੀ।
ਕਿੱਥੇ?
ਆਪਣੇ ਆਉਂਦੀ ਆ ਪਿੰਡ ਦੇ ਬਾਹਰਲੇ ਬਾਹਰ ਇੱਕ ਟੋਇਆ ਹੈਗਾ, ਠੀਕ, ਉੱਥੋਂ ਤੱਕ ਆਉਂਦੀ ਆ, ਅੱਗੋਂ ਆ ਕੇ ਮੈਂ ਲੈ ਜਾਂਦਾ।
ਨਹੀਂ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਉਹ ਆ ਗਈ ਆ?
ਉਹਨੇ ਮਤਲਬ ਕੰਟੈਕਟ ਕੀਤਾ ਹੁੰਦਾ ਜੀ ਪਹਿਲਾਂ।
ਤੁਹਾਨੂੰ ਫੋਨ ਕੀਤਾ?
ਹਾਂਜੀ, ਫੋਨ ਕੀਤਾ ਜੀ।
ਉਸ ਤੋਂ ਬਾਅਦ ਫਿਰ ਤੁਸੀਂ ਕੁੜੀ ਨੂੰ ਲੈਣ ਜਾਂਦੇ ਹੋ?
ਹਾਂਜੀ।
ਇਹ ਜਿਹੜੀ CCTV ਸਾਰੀ ਆ, ਫਿਰ ਉਹ ਕੈਮਰੇ 'ਚ ਕੈਦ ਹੋ ਗਿਆ ਸਾਰਾ ਕੁਝ?
ਹਾਂਜੀ, ਕੈਦ ਹੋ ਗਿਆ ਜੀ।
ਅੱਛਾ, ਫਿਰ ਕੁੜੀ ਜਦੋਂ ਆਉਂਦੀ ਆ, ਫਿਰ ਕੁੜੀ ਤੁਹਾਡੇ ਕੋਲ ਕਿੰਨਾ ਕੁ ਟਾਈਮ ਘਰੇ ਰਹਿੰਦੀ ਆ?
ਮੇਰੇ ਕੋਲ ਰਹਿੰਦੀ ਹੈ ਜੀ, 2 ਘੰਟੇ ਰਹਿੰਦੀ ਹੈ ਜੀ।
ਘਰੇ ਹੀ ਹੁੰਦੀ ਤੁਹਾਡੇ?
ਹਾਂਜੀ।
ਅੱਛਾ, ਤੁਹਾਡੇ ਪਰਿਵਾਰ ਨੂੰ ਨਹੀਂ ਪਤਾ ਲੱਗਿਆ ਸੀ?
ਨਹੀਂ ਜੀ।
ਅੱਛਾ, 2 ਘੰਟਿਆਂ ਬਾਅਦ ਫਿਰ ਕੁੜੀ ਨੂੰ ਛੱਡ ਕੇ ਆਉਂਦੇ ਹੋ ਜਾਂ ਕੁੜੀ ਚਲੀ ਜਾਂਦੀ ਹੈ?
ਕੁੜੀ ਨੂੰ ਬਾਹਰ ਗੇਟ ਤੋਂ ਬਾਹਰ ਕੱਢ ਦਈਦੀ ਹੈ, ਠੀਕ ਹੈ। ਉਹ ਤੋਂ ਬਾਅਦ ਕੁੜੀ ਆਪਣੇ ਆਪ ਘਰ ਜਾਂਦੀ ਹੈ ਜੀ, ਠੀਕ ਹੈ ਜੀ। ਕਹਿੰਦੀ ਮੈਂ ਇਹ ਤੋਂ ਬਾਅਦ ਜਾਣ ਲੱਗੀ ਹਾਂ, ਇਹ ਉਹ ਬਸ।
ਅੱਛਾ, ਉਦੋਂ ਤੱਕ ਤੁਹਾਡਾ ਕੋਈ ਲੜਾਈ ਝਗੜਾ ਨਹੀਂ ਸੀਗਾ?
ਹਾਂਜੀ। ਨਹੀਂ ਜੀ।
ਅੱਛਾ, ਉਸ ਤੋਂ ਬਾਅਦ ਇਹ ਮਾਮਲਾ ਕਿੰਨੇ ਦਿਨਾਂ ਬਾਅਦ ਦਰਜ ਹੋ ਜਾਂਦਾ, ਤੁਹਾਡਾ ਰੌਲਾ ਕਦੋਂ ਪੈ ਜਾਂਦਾ?
ਇਹ ਲਗਭਗ 19 ਤਰੀਕ ਦੀ ਗੱਲ ਹੈ ਜੀ, ਠੀਕ ਹੈ ਜੀ।
ਹਾਂ।
ਤੇ ਉਦੋਂ ਬਾਅਦ ਸਾਨੂੰ ਲੱਗਦਾ ਪਤਾ 23 ਤਰੀਕ ਨੂੰ ਜੀ, ਠੀਕ ਹੈ ਜੀ। 23 ਤਰੀਕ ਨੂੰ ਸਾਡੇ 'ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ, ਸਾਨੂੰ ਕਾਲ ਆਉਂਦੀ ਆ ਪੁਲਿਸ ਸਟੇਸ਼ਨ ਵੱਲੋਂ ਕਿ ਤੁਹਾਡੇ 'ਤੇ ਆਹ ਮਾਮਲਾ ਦਰਜ ਹੋ ਗਿਆ ਜੀ। ਉਹ ਤੋਂ ਬਾਅਦ ਸਾਨੂੰ ਕੁਛ ਪਤਾ ਨਹੀਂ ਲੱਗਿਆ ਜੀ ਕੀ ਕੁਛ ਹੋ ਰਿਹਾ ਕੀ ਨਹੀਂ।
ਅੱਛਾ, ਤੁਹਾਡੇ ਤੋਂ ਕੋਈ ਹੋਰ ਪੁੱਛ ਪੜਤਾਲ ਨਹੀਂ ਕੀਤੀ ਪੁਲਿਸ ਨੇ ਜਾਂ ਕਿਸੇ ਨੇ?
ਕੁਛ ਨਹੀਂ, ਪੁੱਛ ਪੜਤਾਲ ਕੁਛ ਵੀ ਨਹੀਂ, ਕਿਸੇ ਤਰ੍ਹਾਂ ਦੀ ਵੀ ਨਹੀਂ ਕੀਤੀ ਗਈ ਜੀ।
ਪਿੰਡ ਦੇ ਵੀ ਕਿਸੇ ਬੰਦੇ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ ਵੀ ਆਹ ਕੁਝ ਪਿੰਡ 'ਚ ਹੋਇਆ ਤੇ ਕੀ ਤੁਹਾਡਾ ਕੋਈ ਗਲਤੀ ਹੈਗੀ ਕਿ ਨਹੀਂ ਹੈਗੀ?
ਨਹੀਂ ਜੀ, ਇਹਦੇ ਬਾਰੇ ਵੀ ਕੁਛ ਕੋਈ ਗੱਲ ਨਹੀਂ ਕੀਤੀ ਪਿੰਡ ਵਾਲਿਆਂ ਨੇ ਵੀ।
ਅੱਛਾ, ਹੁਣ ਜਿਹੜੀ ਗੱਲ ਕੁੜੀ ਨੇ ਕਹੀ ਆ ਤੇ ਉਹਦੀ ਇੱਕ ਰਿਸ਼ਤੇਦਾਰ ਨੇ ਮੀਡੀਆ 'ਚ ਕਹੀ ਆ ਕਿ ਜਬਰ ਜਨਾਹ ਕੀਤਾ ਗਿਆ, ਕਿਡਨੈਪ ਕਰਕੇ ਲਿਜਾਇਆ ਗਿਆ, ਇਹ ਫਿਰ ਸਾਰੀਆਂ ਗੱਲਾਂ 'ਚ ਸੱਚਾਈ ਹੈ ਨਹੀਂਗੀ?
ਹਾਂਜੀ। ਨਹੀਂ ਜੀ, ਇਹ ਬਿਲਕੁਲ ਝੂਠ ਹੈ ਜੀ। ਹਾਂਜੀ, ਇੱਦਾਂ ਕੁਛ ਕੋਈ ਗੱਲ ਹੋਈ ਨਹੀਂ।
ਤੁਹਾਡੇ ਕੋਲੇ ਕੋਈ ਹੈ ਉਹਨਾਂ ਦੀ ਕਾਲਿੰਗ ਵਗੈਰਾ, ਤੁਹਾਡੇ ਨਾਲ ਕਰਦੇ ਸੀਗੇ ਫੋਨ ਤੇ ਲਗਾਤਾਰ?
ਹਾਂਜੀ, ਮੇਰੇ ਕੋਲ ਪ੍ਰੂਫ ਹੈਗੇ ਆ ਜੀ।
ਹਾਂ, ਕੀ ਤੁਹਾਡੇ ਕੋਲ ਕੋਈ ਫੋਟੋਜ਼ ਇਕੱਠਿਆਂ ਦੀਆਂ ਜਾਂ ਕੁਛ ਹੈ ਇਹੋ ਜਿਹਾ?
ਹਾਂਜੀ, ਮੇਰੇ ਕੋਲ ਫੋਟੋਜ਼ ਹੈਗੀਆਂ ਨੇ।
ਹੋਰ?
ਹੋਰ ਮੇਰੇ ਕੋਲ ਕਾਲਿੰਗ ਡਿਟੇਲ ਵੀ ਹੈਗੀ ਜੀ।
ਰਿਕਾਰਡਿੰਗਸ?
ਰਿਕਾਰਡਿੰਗ ਇੱਕ ਮਿਲੀ ਹੈ ਜੀ।
ਹੈਗੀਆਂ ਨੇ।
ਹਾਂਜੀ। ਫਿਰੋਜ਼ ਇਹਨੇ ਖੁਦ ਆਪ ਆ ਕੇ ਮੇਰੇ ਨਾਲ ਸੰਪਰਕ ਕੀਤਾ, ਠੀਕ ਹੈ ਜੀ। ਕਹਿੰਦੇ ਗੱਲ ਕਰੋ ਮੇਰੇ ਨਾਲ, ਇਹ ਉਹ, ਠੀਕ ਹੈ, ਨਹੀਂ ਤਾਂ ਮੈਂ ਮਰ ਜਾਣਾ, ਬਿਜਲੀ ਨਾਲ ਹੱਥ ਲਾ ਲੈਣਾ, ਕੁਛ ਵੀ ਇੱਦਾਂ ਦਾ। ਹਾਂਜੀ।
ਤੇ ਉਸ ਦਿਨ ਵੀ ਕੁੜੀ ਤੁਹਾਨੂੰ ਫੋਨ ਕਰਦੀ ਹੈ ਰਾਤ ਨੂੰ ਜਿਸ ਦਿਨ ਤੁਸੀਂ ਲੈ ਕੇ ਆਉਂਦੇ ਹੋ?
ਹਾਂਜੀ। ਹਾਂਜੀ।
ਹੁਣ ਤੁਹਾਡੀ ਕੀ ਮੰਗ ਆ ਪੁਲਿਸ ਤੋਂ?
ਪੁਲਿਸ ਤੋਂ ਇਹੀ ਮੰਗ ਆ ਕਿ ਪਹਿਲਾਂ ਇਸ ਕੇਸ ਬਾਰੇ ਜਾਂਚ ਕੀਤੀ ਜਾਵੇ, ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ ਜਾਵੇ, ਉਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਕਰੀ।
ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈਗਾ, ਪੋਲੀਟੀਕਲ ਪ੍ਰੈਸ਼ਰ ਕਰਕੇ ਤੁਹਾਨੂੰ ਫਸਾਇਆ ਗਿਆ?
ਹਾਂਜੀ।
ਜੀ ਬਈ, ਕੀ ਨਾਮ ਤੁਹਾਡਾ?
ਮੇਰਾ ਨਾਮ ਛਲਿੰਦਰ ਸਿੰਘ ਸਨ of Kartar Singh.
ਇਹ ਕੀ ਮਸਲਾ ਹੁਣ ਹੈਗਾ ਜਿਹੜਾ ਤੁਸੀਂ ਅੱਜ ਦੱਸਣ ਜਾ ਰਹੇ ਹੋ?
ਇਹ ਸਰ ਮਸਲਾ ਹੈ ਜੀ 19-20 ਤਰੀਕ ਦੀ ਰਾਤ ਦਾ ਮਸਲਾ ਹੈ ਜੀ। ਸਾਡੇ ਤੇ ਮੇਰਾ ਭਤੀਜਾ ਸੁਖਚੈਨ ਸਿੰਘ ਪੁੱਤਰ ਤਰਸੇਮ ਸਿੰਘ, ਉਸ ਰਾਤ ਦਾ ਜਿਹੜਾ ਵੀ ਵਕੂਆ ਹੈ, ਪਰਚਾ ਦਰਜ ਹੋਇਆ ਸਾਡੇ ਤੇ। ਇਹ 19-20 ਦੀ ਰਾਤ ਦੀ ਗੱਲ ਹੈ। ਉਹਨਾਂ ਨੇ ਇਹ ਕੁੜੀ ਵਾਲਿਆਂ ਨੇ ਬਿਆਨ ਦਿੱਤੇ ਹੈ ਕਿ ਇਹ ਮੁੰਡਾ ਤੇ ਨਾਲ ਇੱਕ ਗੁਰਚਰਨ ਸਿੰਘ ਮੁੰਡਾ ਹੈ, ਸਾਡੀ ਕੁੜੀ ਨੂੰ ਪਿਸਤੌਲ ਦੇ ਨੋਕ ਤੇ ਕਰਕੇ ਘਰੋਂ ਅਗਵਾ ਕਰਕੇ ਲੈ ਗਏ ਆ। ਕਰੀਬ 3, ਉਹਨਾਂ ਨੇ 1 ਵਜੇ ਦਾ ਖਾਇਆ, 1:30 ਦਾ ਟਾਈਮ ਆ, ਤੇ 3 ਵਜੇ ਸਾਡੇ ਘਰੇ ਸੁੱਟ ਕੇ ਚਲੇ ਗਏ ਆ। ਜਦੋਂ ਕਿ ਅਸੀਂ ਇਹ ਸਾਰੀ ਖੋਜ ਕੀਤੀ ਤੇ ਸਾਨੂੰ ਕੁਝ ਸਬੂਤ ਹੱਥੇ ਲੱਗੇ ਆ, ਜਿਵੇਂ ਕਿ ਕੁੜੀ ਦੇ ਰਿਲੇਸ਼ਨ ਸੁਖਚੈਨ ਸਿੰਘ ਮੁੰਡੇ ਨਾਲ ਆ, ਉਹਦੇ ਫੋਟੋ ਵਗੈਰਾ ਵੀ ਹੈਗੀਆਂ ਨੇ, ਕਾਲਾਂ ਦੀ ਡਿਟੇਲ ਵੀ ਹੈਗੀ ਹੈ। ਤੇ ਜਿਹੜੀ ਉਸ ਦਿਨ ਦਾ ਵਕੂਆ ਬਣਾਇਆ ਗਿਆ, ਉਸ ਰਾਤ ਦਾ ਜਿਹੜੀ ਕੁੜੀ ਚੱਲ ਕੇ ਇੱਥੇ ਸੁਖਚੈਨ ਸਿੰਘ ਦੇ ਘਰ ਆਉਂਦੀ ਹੈ, ਕਰੀਬ 1 ਵੱਜ ਕੇ 20-22 ਮਿੰਟ ਤੇ ਆਉਂਦੀ ਹੈ ਤੇ 3 ਵਜੇ ਇੱਥੋਂ ਕੁੜੀ ਵਾਪਸ ਜਾਂਦੀ। ਜਿਹੜੀ ਫੁਟੇਜ ਅਸੀਂ ਕੈਮਰੇ ਦੇ ਵਿੱਚੋਂ ਕਢਾਈ ਹੈ, ਸਾਡੇ ਆਪਦੇ ਕੈਮਰੇ 'ਚ ਫੁਟੇਜ ਵਗੈਰਾ ਹੈਗੀ ਆ, ਉਹਦੇ 'ਚ ਸਾਰਾ ਸਾਰਾ ਸਰ ਸ਼ੋਅ ਹੋ ਰਿਹਾ ਜੀ।
ਕੁੜੀ ਦਾ ਰਿਲੇਸ਼ਨ ਸੀਗੇ ਮੁੰਡੇ ਨਾਲ ਪਹਿਲਾਂ?
ਜੀ, ਸੁਖਚੈਨ ਸਿੰਘ ਨਾਲ ਰਿਲੇਸ਼ਨ ਹੈਗੇ ਸੀ, ਦੂਸਰੇ ਮੁੰਡੇ ਦਾ ਕੋਈ ਵਿੱਚ ਉਹਦੇ ਨਾਲ ਗੱਲਬਾਤ ਨਹੀਂ।
ਅੱਛਾ, ਉਹ ਆਪਦੀ ਸਹਿਮਤੀ ਨਾਲ ਆਈ ਸੀ?
ਹਾਂਜੀ, ਉਹਨਾਂ ਦੀ ਸਹਿਮਤੀ ਨਾਲ ਆਈ ਸੀ।
ਇਹ ਸੀਸੀ ਫੁਟੇਜ ਜਿਹੜੀ ਉਹ ਤੁਹਾਡੇ ਘਰ ਦੀ ਹੈ ਜਿੰਦੇ ਜੇ ਲੜਕੀ ਘਰੇ?
ਹਾਂਜੀ, ਉਹ ਮੇਰੇ ਘਰ ਦੀ ਹੈ ਫੋਟੋ ਜੀ।
ਤੇ ਕਿੰਨਾ ਸਮਾਂ ਲੜਕੀ ਜਿਹੜੀ ਉਹ ਘਰੇ ਰਹੀ ਆ?
ਕਰੀਬ 2 ਘੰਟੇ ਲਾ ਕੇ ਇੱਥੋਂ ਗਈ ਹੈ।
ਅੱਛਾ, ਉਸ ਤੋਂ ਬਾਅਦ ਮੁੰਡਾ ਛੱਡ ਕੇ ਆਇਆ, ਕੁੜੀ ਆਪ ਗਈ ਹੈ?
ਕੁੜੀ ਆਪ ਇਕੱਲੀ ਵਾਪਸ ਜਾਂਦੀ ਹੈ ਜੀ।
ਤੇ ਆਈ ਵੀ ਇਕੱਲੀ ਹੈ?
ਨਹੀਂ, ਨਾਲ ਮੁੰਡਾ ਆਉਂਦੇ ਆ ਰਿਹਾ, ਦੋਨੋਂ ਆ ਰਹੇ ਜੀ।
ਅੱਛਾ।
ਜਦੋਂ ਘਰ 'ਚ ਐਂਟਰ ਹੁੰਦੇ ਨੇ, ਦੋਨੋਂ ਇਕੱਠੇ ਆਉਂਦੇ।
ਉਹਨਾਂ ਨੇ ਜਿਵੇਂ ਬਿਆਨ ਦਿੱਤੇ ਆ ਮੀਡੀਆ 'ਚ ਵੀ ਸਾਨੂੰ ਸੁੱਟ ਗਏ ਸੀ ਪਿੰਡ ਦੇ ਬਾਹਰ, ਮੈਂ ਆਪ ਆਈ ਆ, ਇਹ ਗੱਲਾਂ ਮੀਡੀਆ ਦੇ ਵਿੱਚ ਉਹਨਾਂ ਨੇ ਕਹੀਆਂ ਸੀ।
ਹਾਂਜੀ।
ਇਹਦੇ 'ਚ ਔਰ ਤੁਹਾਡੀ ਗੱਲ 'ਚ ਫਰਕ ਕੀ ਆ?
ਫਰਕ ਇਹ ਸਰਾਸਰ ਦਿਸ ਰਿਹਾ, ਫੋਟੋ 'ਚ ਦਿਸ ਰਿਹਾ, ਕੁੜੀ ਆਪਦੀ ਸਹਿਮਤੀ ਨਾਲ ਮੁੰਡੇ ਨਾਲ ਆ ਰਹੀ ਹੈ ਜੀ। ਕਰੀਬ 1.5-2 ਘੰਟਾ ਵੀ ਇੱਥੋਂ ਬਿਤਾ ਕੇ ਵਾਪਸ ਜਾ ਰਹੀ, ਇਕੱਲੀ ਕੁੜੀ ਵਾਪਸ ਜਾ ਰਹੀ ਹੈ ਜੀ। ਇਹੋ ਜਿਹੀ ਕੋਈ
ਤੁਸੀਂ ਕਹਿ ਰਹੇ ਹੋ ਵੀ ਰਿਲੇਸ਼ਨ ਹੈਗੇ ਕੁੜੀ ਨਾਲ?
ਹਾਂਜੀ।
ਤੇ ਸਬੂਤ ਕੀ ਨੇ ਤੁਹਾਡੇ ਕੋਲੇ ਰਿਲੇਸ਼ਨਾਂ ਦੇ ਪੁਰਾਣੇ?
ਸਾਡੇ ਕੁਝ ਕਾਲਾਂ ਹੈਗੀਆਂ ਸੀ, ਜਿਹੜਾ ਕੁੜੀ ਦਾ ਮੋਬਾਈਲ ਵੀ ਅਸੀਂ ਰਿਕਵਰ ਕਰਕੇ ਸਾਡੇ ਕੋਲ ਇੱਥੇ ਜਦੋਂ ਘਰੇ ਆਈ ਹੈ ਕੁੜੀ, ਇੱਥੇ ਮੋਬਾਈਲ ਆਪਦਾ ਭੁੱਲ ਗਈ ਸੀ, ਉਹ ਅਸੀਂ SHO ਸਾਹਿਬ ਨੂੰ ਸੌਂਪ ਦਿੱਤਾ ਹੈ। ਤੇ ਜਿਹੜੇ ਕਿਹੜੇ ਫੋਟੋ ਸਾਡੇ ਉਹਨਾਂ ਦੇ ਰਿਲੇਸ਼ਨਸ਼ਿਪ ਦੇ ਕੇ ਫੋਟੋ ਵਗੈਰਾ ਜਿਹੜੀਆਂ ਨੇ, ਉਹ ਸਾਰੀਆਂ ਅਸੀਂ ਪੁਲਿਸ ਅਫਸਰਾਂ ਦੇ ਹਵਾਲੇ ਕਰਤੀਆਂ ਨੇ। ਫੁਟੇਜ ਵਗੈਰਾ ਜਿਹੜੀ ਆਈ, ਉਹ ਵੀ ਪੁਲਿਸ ਅਫਸਰਾਂ ਨੂੰ ਅਸੀਂ ਦੇ ਚੁੱਕੇ ਹਾਂ।
ਪਰਚੇ ਦੇ ਮੁਤਾਬਕ ਇੱਕ ਗੱਲ ਕਹੀ ਜਾ ਰਹੀ, ਪਿਸਤੌਲ ਦੀ ਨੋਕ ਤੇ ਬਲਾਤਕਾਰ ਕੀਤਾ।
ਨਹੀਂ ਜੀ, ਇਹੋ ਜਿਹਾ ਸਾਡੇ ਨਹੀਂ ਜੀ, ਸਾਡੇ ਪਰਿਵਾਰ 'ਚ ਕਿਸੇ ਕੋਲ ਕੋਈ ਹਥਿਆਰ ਲਾਇਸੈਂਸ ਨਹੀਂ ਹੈਗਾ ਜੀ।
ਹੈਗਾ ਪਿਸਤੌਲ ਤੁਹਾਡੇ ਕੋਲ?
ਉਹ ਜਿਹੜੀ ਫੁਟੇਜ ਉਹਨਾਂ ਪਿਸਤੌਲ ਦੀ ਲਾਈ, ਉਹ ਸਾਡੇ ਰਿਸ਼ਤੇਦਾਰਾਂ ਦੇ ਵਿਆਹ ਤੇ ਸੀ ਤੇ ਉਹ ਫੋਟੋ ਕਿਤੇ ਇਹਨਾਂ ਦੇ ਹੈਗੇ ਸੀ। ਉਹ ਜਦੋਂ ਮੁੰਡੇ ਦਾ ਮੋਬਾਈਲ ਪੁਲਿਸ ਲੈ ਗਈ, ਉਹਦੇ ਵਿੱਚੋਂ ਫੋਟੋ ਕੱਢ ਕੇ ਨਾਲ ਲਾਏ ਗਏ ਜੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਸਰਾਸਰ ਇਹ ਬੜਾ ਪਤਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੜਾ ਭੈੜਾ ਪਰਚਾ, ਇਹਦੇ 'ਚ ਬੱਚੇ ਦੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਤੇ ਅਸੀਂ ਇਨਸਾਫ ਦੀ ਮੰਗ ਕਰਨੇ ਵੀ ਇਹਦੀ ਜੋ ਸਾਨੂੰ ਪੁਲਿਸ ਤੇ ਵੀ ਮਾਣ ਹੈ, ਚੱਕਰ ਪੈ ਜਾਂਦੇ ਨੇ, ਚੱਲ ਪੁਲਿਸ ਨੂੰ ਜਦੋਂ ਅਸੀਂ ਸਾਰੇ ਸਬੂਤ ਦੇ ਤੇ ਸਾਡੇ ਨਾਲ ਸਹੀ ਨਿਆਂ ਹੋਣਾ ਚਾਹੀਦਾ, ਸਾਨੂੰ ਨਿਆਂ ਮਿਲਣਾ ਚਾਹੀਦਾ।
ਕੋਈ ਇਨਕੁਆਰੀ ਵਗੈਰਾ ਤੁਸੀਂ ਮਾਰਕ ਕਰਾਈ ਹੈ?
ਜੀ, ਅਸੀਂ ਐਸਐਸਪੀ ਸਾਹਿਬ ਤੇ ਦਰਖਾਸਤ ਦਿੱਤੀ ਹੈ ਜੀ।
ਇੱਕ ਗੱਲ ਹੋਰ ਕਹੀ ਗਈ ਸੀ ਵੀ ਕੁੜੀ ਨੂੰ ਅਗਵਾ ਕਰਕੇ ਕਾਰ ਤੇ ਲੈ ਕੇ ਗਏ ਨੇ ਤੇ ਉਸ ਤੋਂ ਬਾਅਦ ਕੁੜੀ ਨੂੰ ਸੁੱਟ ਗਏ ਨੇ।
ਜੀ,
ਇਹ ਗੱਲ ਨੂੰ ਥੋੜਾ ਜਿਹਾ ਕਲੀਅਰ ਕਰੋ, ਕੁੜੀ ਨੂੰ ਅਗਵਾ ਕੀਤਾ ਨਹੀਂ ਕੀਤਾ, ਕਿਵੇਂ ਲੈ ਕੇ ਆਏ?
ਬਿਲਕੁਲ ਅਗਵਾ ਨਹੀਂ ਕੀਤਾ ਗਿਆ, ਨਾ ਹੀ ਗੱਡੀ ਜਿੱਥੇ ਉਹ ਉਹਨਾਂ ਨੇ ਗੱਲ ਬਣਾਈ ਵੀ ਕੁੜੀ ਨੂੰ ਘਰੋਂ ਚੁੱਕ ਤੇ ਕਾਰ ਤੇ ਲੈ ਕੇ, ਉੱਥੋਂ ਤੋਂ ਕਾਰ ਬੈਕ ਵੀ ਨਹੀਂ ਹੁੰਦੀ, ਕਾਰ ਉੱਥੋਂ ਬੈਕ ਵੀ ਨਹੀਂ ਹੋ ਸਕਦੀ। ਇੱਕ ਉੱਥੇ ਇੰਨੀ ਭੀੜੀ ਗਲੀ ਹੈ ਕਿ ਸੰਘਣੀ ਆਬਾਦੀ ਦੇ ਵਿੱਚ ਹੈ ਉੱਥੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਵੀ ਉਹ ਢਾਣੀ ਦੇ ਘਰ ਹੈ ਜਾਂ ਕੁਛ, ਉਹ ਪਿੰਡ ਦੇ ਵਿੱਚ ਨੇ, ਆਸੇ ਪਾਸੇ ਕਰੀਬ 10-15 ਘਰ ਉਹਨਾਂ ਦੇ ਜਿਹੜੇ ਬੂਹੇ ਨਾਲ ਬੂਹਾ ਇਹਨਾਂ ਦਾ ਲੱਗਦਾ ਹੈ। ਤੇ ਜੇ ਇਹੋ ਜਿਹੀ ਗੱਲ ਹੁੰਦੀ ਤੇ ਅਸੀਂ ਉੱਥੇ ਪਤਾ ਲੱਗ ਸਕਦਾ ਸੀ ਰਾਤ ਨੂੰ ਗੱਡੀ ਲੈ ਕੇ ਵੀ ਗਈ, ਫਿਰ ਜਦੋਂ ਕਹਿੰਦੇ ਨੇ ਕੁੜੀ ਨੂੰ ਛੁੱਟ ਕੇ ਗਏ, ਘਰੇ ਛੱਡ ਕੇ ਗਏ, ਇਹੋ ਜਿਹੀ ਕੋਈ ਉੱਥੇ ਗੱਲ ਨਹੀਂ ਹੈ।
ਸ਼੍ਰੀਮਾਨ ਜੀ, ਇੱਕ ਵੀਡੀਓ ਆ ਰਹੀ ਹੈ ਜਿਹਦੇ ਤੁਹਾਡਾ ਬੱਚਾ 12:30 ਵਜੇ ਦੇ ਕਰੀਬ ਇੱਥੋਂ ਜਾ ਰਿਹਾ ਜੀ।
ਹਾਂਜੀ, ਇਹ ਸ਼ੋਅ ਹੋ ਰਿਹਾ ਤਾਂ ਇਹ ਤਾਂ ਅਸੀਂ ਪੱਖ ਪੇਸ਼ ਕਰ ਰਹੇ ਹਾਂ ਜੀ। ਮੁੰਡਾ ਕੁੜੀ ਨੇ ਫੋਨ ਕੀਤਾ ਗਾ, ਜਦੋਂ ਮੁੰਡਾ ਕੁੜੀ ਨੂੰ ਅੱਗੋਂ ਸਾਡੇ ਡਿਸਪੈਂਸਰੀ ਹਸਪਤਾਲ ਹੈ ਉੱਥੋਂ ਜਦ ਤੱਕ ਮੁੰਡਾ ਜਾਂਦਾ ਕੁੜੀ ਨੂੰ ਨਾਲ ਲੈ ਕੇ, ਫਿਰ ਵਾਪਸ ਆਪਦੇ ਘਰੇ ਲੈ ਕੇ ਕੁੜੀ ਨੂੰ ਆਉਂਦਾ ਜੀ।
ਜਾਣੀ ਕਿ ਕੁੜੀ ਨੇ ਫੋਨ ਕੀਤਾ ਹੋਊਗਾ ਪਹਿਲਾਂ, ਫਿਰ ਫੋਨ ਤੋਂ ਬਾਅਦ ਮੁੰਡਾ ਲੈਣ ਜਾਂਦਾ ਕੁੜੀ ਨੂੰ।
ਹਾਂਜੀ ਹਾਂਜੀ, ਫੋਨ ਕੀਤਾ ਜੀ। ਹਾਂਜੀ ਹਾਂਜੀ
ਯਾਨੀ ਕਿ ਅੱਧੇ ਪੌਣੇ ਘੰਟੇ ਦਾ ਗੈਪ ਹੈਗਾ ਵੇ।
ਹਾਂਜੀ ਹਾਂਜੀ, ਅੱਧਾ ਘੰਟੇ ਦਾ ਗੈਪ ਹੈਗਾ ਜਿਹੜਾ ਵੀ ਉਹ ਆਉਂਦਾ, ਜਿਹੜੀ ਫੁਟੇਜ ਤੋਂ ਪਤਾ ਲੱਗ ਰਿਹਾ ਜੀ।
ਕੀ ਨਾਮ ਆ ਤੁਹਾਡੇ ਬੇਟੇ ਦਾ?
ਸੁਖਚੈਨ ਸਿੰਘ।
ਕੀ ਗੱਲ ਹੋਈ ਆ ਉਸ ਦਿਨ?
ਉਸ ਦਿਨ ਸਰ ਅਸੀਂ ਤਾਂ ਸੁੱਤੇ ਪਏ ਸੀ, ਰਾਤ ਨੂੰ ਕੁੜੀ ਆਈ ਸੀ, ਆ ਕੇ ਫਿਰ ਉਹ ਚਲੀ ਗਈ ਏ। ਸਾਡੇ ਘਰੇ ਆਈ ਏ, ਜਦੋਂ ਸਾਨੂੰ ਉੱਠੇ ਤਾਂ ਮੈਨੂੰ ਪਤਾ ਲੱਗਿਆ ਵੀ ਕੁੜੀ ਆ ਕੇ ਚਲੀ ਗਈ ਏ। ਸਾਡੇ ਮੁੰਡੇ ਨਾਲ ਉਹਦੀ ਗੱਲਬਾਤ ਚੱਲਦੀ ਸੀ ਪਹਿਲਾਂ, ਸਹਿਮਤੀ ਨਾਲ ਪਤਾ ਨਹੀਂ ਕਦੋਂ ਦੇ ਮਿਲਦੇ ਸੀ। ਹੁਣ ਉਹਨੇ ਸਾਡੇ 'ਤੇ ਉਲਟਾ ਕਾਰਵਾਈ ਕਰਾ ਦਿੱਤੀ ਏ ਕਾਨੂੰਨੀ, ਵੀ ਹੁਣ ਸਾਡਾ ਗਲਤੀ ਬਣਾਦੀ ਪਈ ਏ। ਪਹਿਲਾਂ ਆਦੀ ਸਹਿਮਤੀ ਨਾਲ ਆਉਂਦੀ ਜਾਂਦੀ ਸੀ, ਪਤਾ ਨਹੀਂ ਕਦੋਂ ਦੀ ਮਿਲਦੀ ਸੀ।
ਮੁੰਡੇ ਨਾਲ ਜਿਹੜੀ ਉਹਦੀ ਰਿਲੇਸ਼ਨਸ਼ਿਪ ਸੀ, ਤੁਹਾਨੂੰ ਪਤਾ ਕਿੰਨੇ ਟਾਈਮ ਤੋਂ ਸੀ ਜਾਂ ਨਹੀਂ?
ਨਹੀਂ ਸਰ, ਸਾਨੂੰ ਨਹੀਂ ਪਹਿਲਾਂ ਪਤਾ ਸੀ।
ਹੁਣ ਜਦੋਂ ਮਿਲਣ ਆਈ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਕੁੜੀ ਮਿਲਣ ਆਈ ਘਰੇ?
ਨਹੀਂ ਜੀ, ਉਹਨੇ ਫੋਨ ਕੀਤਾ ਮੁੰਡੇ ਨੂੰ ਜ਼ਬਰਦਸਤੀ ਵੀ ਤੂੰ ਮੈਨੂੰ ਮਿਲ।
ਅੱਛਾ।
ਫਿਰ ਇਹ ਇੱਥੇ ਟੈਂਕੀ ਦੇ ਕੋਲ ਗਏ ਸੀ ਲੈਣ, ਉੱਥੋਂ ਆਪੇ ਇਕੱਲੀ ਆਉਂਦੀ ਪਈ, ਅਸੀਂ ਗੁਆਂਢੀਆਂ ਦੇ ਕੈਮਰਿਆਂ 'ਚ ਵੇਖਾ ਏ।
ਕੱਲੀ ਆਈ ਕੁੜੀ, ਆਪ ਆਈ ਘਰੇ?
ਹਾਂਜੀ, ਇਕੱਲੀ ਆਪ ਚੱਲ ਕੇ ਆਈ ਆ ਸਾਡੇ ਘਰੇ।
ਤੇ ਘਰੇ ਕਿੰਨਾ ਕੁ ਟਾਈਮ ਰਾਤ ਨੂੰ ਉਸ ਦਿਨ ਰਹੀ ਆ?
ਜਿੰਨਾ ਟਾਈਮ ਦੱਸਦੀ ਏ ਉਹਨਾਂ 2 ਘੰਟੇ ਲਾ ਕੇ ਗਈ ਏ।
ਅੱਛਾ, ਤੇ ਉਸ ਤੋਂ ਬਾਅਦ ਸਹੀ ਸਲਾਮਤ ਘਰੇ ਗਈ, ਆਪ ਗਈ ਆ?
ਹਾਂਜੀ, ਤੁਰ ਕੇ ਚਲੀ ਏ, ਨਾਲ ਸਾਡਾ ਮੁੰਡਾ ਬਾਅਦ ਚ ਵੇਂਹਦਾ ਏ, ਦੂਏ ਵੇਂਹਦਾ ਏ, ਦੂਏ ਕੋਈ ਵੇਂਹਦਾ ਤਾਂ ਨਹੀਂ ਪਿਆ, ਆਪੇ ਚੱਲੀ ਏ। ਇੱਥੋਂ ਹੌਲੇ ਹੌਲੇ ਜਾਂਦੀ ਆ, ਜਾ ਕੇ ਦੌੜ ਕੇ ਆਦੇ ਘਰੇ ਜਾਂਦੀ ਆ।
ਫਿਰ ਉਹਨਾਂ ਨੇ ਇਹ ਕਹਾਣੀ ਬਣਾ ਕੇ ਪਰਚਾ ਕਿਉਂ ਦਰਜ ਕਰਾਤਾ?
ਉਹ ਕੀ ਗੱਲ ਹੋਈ?
ਇਹ ਹੁਣ ਇਹ ਸਾਡੇ ਸਮਝ ਤੋਂ ਬਾਹਰ ਹੈ ਵੀ ਉਹਨੇ ਹੁਣ ਕਿਉਂ ਗੱਲ ਸਾਡੇ ਤੇ ਇਹ ਦੂਜੇ ਕਾਨੂੰਨੀ ਕਾਰਵਾਈ ਕਰਵਾ ਦਿੱਤੀ ਏ।
ਮੰਗ ਕੀ ਕਰਦੇ ਹੋ ਤੁਸੀਂ?
ਹਾਂ, ਸਾਨੂੰ ਸਾਹ ਮਿਲਣਾ ਤੇ ਸਾਨੂੰ ਤਾਂ ਵੈਸੇ ਪੁਲਿਸ ਵਾਲਿਆਂ ਵੀ ਕਿਹਾ ਸੀ ਪ੍ਰੈਗਨੈਂਸ ਤੇ ਹੁਣ ਪਤਾ ਨਹੀਂ ਪਰ ਹੈਗੀ ਹੈ ਕਿ ਨਹੀਂ। ਅਸੀਂ ਆਖਿਆ ਜੇ ਸਾਡਾ ਬੱਚਾ ਹੈਗਾ ਜਾਂ ਸਾਡੀ ਧੀ ਬਣਦੀ ਚਾਹੁੰਦੀ ਹੈ ਤਾਂ ਅਸੀਂ ਬਣਾਉਣੇ ਵੀ ਚਾਹੁੰਦੇ ਹਾਂ ਵੀ ਮੁੰਡੇ ਨੂੰ ਮਿਲਣ ਆਪੇ ਆਉਂਦੀ ਸੀ। ਹਾਂ।
ਜਾਣੀ ਕਿ ਜਿਹੜੀ ਕਹਾਣੀ ਉਹਨਾਂ ਨੇ ਬਣਾ ਕੇ ਦੱਸੀ ਆ ਵੀ ਉਹਨੂੰ ਚੱਕ ਕੇ ਲੈ ਕੇ ਗਏ ਆ ਤੇ ਉਸ ਤੋਂ ਬਾਅਦ ਉਹਨੂੰ ਸੁੱਟ ਗਏ ਨੇ, ਇਹ ਕਹਾਣੀ ਝੂਠੀ ਆ?
ਹਾਂ। ਹਾਂਜੀ ਹਾਂਜੀ, ਇਹ ਬਿਲਕੁਲ ਝੂਠੀ ਹੈ।
ਹਾਂ, ਤੇ ਪਰ ਮੁੰਡੇ ਨੂੰ ਮਜਬੂਰ ਵੀ ਕੀਤਾ ਗਿਆ ਨਾ।
ਮੁੰਡੇ ਨੂੰ ਮਜਬੂਰ ਜ਼ਰੂਰ ਕੀਤਾ ਸੀ, ਮੈਂ ਮਰ ਜਾਵਾਂਗੀ, ਮੈਂ ਐਂ ਕਰਾਂਗੀ, ਇਸ ਤਰ੍ਹਾਂ ਧਮਕੀਆਂ ਦਿੱਤੀਆਂ ਸੀ।